ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। "ਸਾਹਬ, ਦੋ ਦਿਨ ਤੋਂ ਭੁੱਖੀ ਹਾਂ।" ਮੰਦਰ ਦੇ ਬਾਹਰ ਗੂੰਜੀ ਇਸ ਆਵਾਜ਼ ਨੂੰ ਸੁਣ ਕੇ ਆਈ ਪੀ ਐੱਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅੱਠ ਸਾਲਾਂ ਬਾਅਦ ਅਯੁੱਧਿਆ ਦੀ ਪਾਵਨ ਧਰਤੀ 'ਤੇ ਅਜਿਹਾ ਚਮਤਕਾਰ ਹੋਇਆ, ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਸੀ ਕੀਤੀ। ਸੂਰਜ ਆਪਣੇ ਪੂਰੇ ਜੋਸ਼ ਨਾਲ ਚਮਕ ਰਿਹਾ ਸੀ। ਨਵੇਂ ਬਣੇ ਸ਼੍ਰੀ ਰਾਮ ਜਨਮਭੂਮੀ ਮੰਦਰ ਦਾ ਸਿਖਰ ਅਸਮਾਨ ਨੂੰ ਛੂਹ ਰਿਹਾ ਸੀ ਅਤੇ ਪੂਰਾ ਵਾਤਾਵਰਣ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਰਿਹਾ ਸੀ। ਲੱਖਾਂ ਸ਼ਰਧਾਲੂਆਂ ਦੀ ਭੀੜ ਉਮੜ ਰਹੀ ਸੀ। ਇਸ ਭੀੜ ਨੂੰ ਕੰਟਰੋਲ ਕਰਨ ਅਤੇ ਸੁਰੱਖਿਆ ਵਿਵਸਥਾ ਦਾ ਧਿਆਨ ਰੱਖਣ ਦੀ ਜ਼ਿੰਮੇਵਾਰੀ ਆਈ ਪੀ ਐੱਸ ਅਧਿਕਾਰੀ ਅਦਿੱਤਿਆ ਪ੍ਰਤਾਪ ਸਿੰਘ ਦੇ ਮੋਢਿਆਂ 'ਤੇ ਸੀ। ਅਦਿੱਤਿਆ ਇੱਕ ਸਖ਼ਤ ਪੁਲਿਸ ਅਫ਼ਸਰ ਮੰਨੇ ਜਾਂਦੇ ਸਨ। ਛੇ ਫੁੱਟ ਲੰਬਾ ਕੱਦ, ਰੋਅਬਦਾਰ ਮੁੱਛਾਂ ਅਤੇ ਅੱਖਾਂ ਵਿੱਚ ਅਜਿਹੀ ਚਮਕ ਕਿ ਝੂਠ ਬੋਲਣ ਵਾਲਾ ਵੀ ਸਹਿਮ ਜਾਵੇ। ਉਹਨਾਂ ਦੀ ਵਰਦੀ 'ਤੇ ਅਸ਼ੋਕ ਸਤੰਭ ਅਤੇ ਸਿਤਾਰੇ ਚਮਕ ਰਹੇ ਸਨ। ਵਾਇਰਲੈੱਸ ਸੈੱਟ ਹੱਥ ਵਿੱਚ ਫੜੀ ਉਹ ਲਗਾਤਾਰ ਆਪਣੀ ਟੀਮ ਨੂੰ ਨਿਰਦੇਸ਼ ਦੇ ਰਹੇ ਸਨ, "ਸੈਕਟਰ ਚਾਰ ਵਿੱਚ ਭੀੜ ਦਾ ਦਬਾਅ ਵੱਧ ਰਿਹਾ, ਉੱਥੇ ਫੋਰਸ ਭੇਜੋ। ਵੀ ਆਈ ਪੀ ਗੇਟ ਖਾਲੀ ਰੱਖੋ।" ਪਰ ਜੋ ਲੋਕ ਅਦਿੱਤਿਆ ਨੂੰ ਨੇੜੇ ਤੋਂ ਜਾਣਦੇ ਸਨ, ਉਹ ਜਾਣਦੇ ਸਨ ਕਿ ਇਸ ਸਖ਼ਤ ਵਰਦੀ ਦੇ ਅੰਦਰ ਇੱਕ ਅਜਿਹਾ ਦਿਲ ਧੜਕਦਾ, ਜੋ ਪਿਛਲੇ ਅੱਠ ਸਾਲਾਂ ਤੋਂ ਪਲ-ਪਲ ਮਰ ਰਿਹਾ ਸੀ। ਅੱਠ ਸਾਲ ਪਹਿਲਾਂ ਕੁੰਭ ਦੇ ਮੇਲੇ ਵਿੱਚ ਉਹਨਾਂ ਦੀ ਦੁਨੀਆ ਉੱਜੜ ਗਈ ਸੀ। ਭੀੜ ਦੌਰਾਨ ਉਹਨਾਂ ਦੀ ਪਤਨੀ ਰਾਗਿਨੀ ਦਾ ਹੱਥ ਉਹਨਾਂ ਦੇ ਹੱਥਾਂ ਵਿੱਚੋਂ ਛੁੱਟ ਗਿਆ ਅਤੇ ਉਹ ਕਿਧਰੇ ਗੁਆਚ ਗਈ। ਉਸ ਦਿਨ ਤੋਂ ਬਾਅਦ ਅਦਿੱਤਿਆ ਨੇ ਆਪਣੀ ਹਾਸੇ-ਖੇਡੇ ਵਾਲੀ ਜ਼ਿੰਦਗੀ ਗੁਆ ਦਿੱਤੀ ਸੀ। ਉਹਨਾਂ ਨੇ ਦੇਸ਼ ਦਾ ਕੋਨਾ-ਕੋਨਾ ਛਾਣ ਮਾਰਿਆ, ਹਰ ਹਸਪਤਾਲ, ਹਰ ਪੁਲਿਸ ਸਟੇਸ਼ਨ ਦੇਖਿਆ, ਪਰ ਰਾਗਿਨੀ ਦਾ ਕੋਈ ਸੁਰਾਗ ਨਹੀਂ ਮਿਲਿਆ। ਉਹ ਇੰਜ ਗਾਇਬ ਹੋ ਗਈ ਜਿਵੇਂ ਧਰਤੀ ਨਿਗਲ ਗਈ ਹੋਵੇ। ਅੱਜ ਅਯੁੱਧਿਆ ਵਿੱਚ ਡਿਊਟੀ ਕਰਦੇ ਹੋਏ ਅਦਿੱਤਿਆ ਦਾ ਮਨ ਵਾਰ-ਵਾਰ ਉਸੇ ਅਤੀਤ ਵਿੱਚ ਗੋਤੇ ਖਾ ਰਿਹਾ ਸੀ। ਰਾਮ ਲੱਲਾ ਦਾ ਮੰਦਰ ਤਾਂ ਬਣ ਗਿਆ ਸੀ, ਸਭ ਦਾ ਬਨਵਾਸ ਖ਼ਤਮ ਹੋ ਗਿਆ ਸੀ, ਪਰ ਅਦਿੱਤਿਆ ਦਾ ਬਨਵਾਸ ਹਜੇ ਵੀ ਜਾਰੀ ਸੀ। ਦੁਪਹਿਰ ਦੇ ਦੋ ਵੱਜ ਰਹੇ ਸਨ। ਵੀ ਆਈ ਪੀ ਦਰਸ਼ਨਾਂ ਦਾ ਸਮਾਂ ਖ਼ਤਮ ਹੋ ਚੁੱਕਾ ਸੀ। ਸੁਰੱਖਿਆ ਦੀ ਜਾਂਚ ਕਰਦੇ ਹੋਏ ਅਦਿੱਤਿਆ ਮੁੱਖ ਮੰਦਰ ਦੇ ਗਰਭ-ਗ੍ਰਹਿ ਕੋਲ ਪਹੁੰਚੇ। ਸਾਹਮਣੇ ਪ੍ਰਭੂ ਸ਼੍ਰੀ ਰਾਮ ਦਾ ਬਾਲ ਰੂਪ ਬਿਰਾਜਮਾਨ ਸੀ। ਅਦਿੱਤਿਆ ਆਪਣੀ ਡਿਊਟੀ ਭੁੱਲ ਕੇ ਇੱਕ ਪਲ ਲਈ ਉੱਥੇ ਹੀ ਰੁਕ ਗਏ। ਉਹਨਾਂ ਨੇ ਆਪਣੀ ਟੋਪੀ ਉਤਾਰ ਕੇ ਬਗਲ ਵਿੱਚ ਦੱਬੀ ਅਤੇ ਹੱਥ ਜੋੜ ਲਏ। ਇੱਕ ਕਠੋਰ ਪੁਲਿਸ ਵਾਲਾ, ਜੋ ਕਿਸੇ ਅੱਗੇ ਨਹੀਂ ਸੀ ਝੁਕਦਾ, ਅੱਜ ਭਗਵਾਨ ਸਾਹਮਣੇ ਇੱਕ ਲਾਚਾਰ ਪਤੀ ਬਣ ਕੇ ਖੜ੍ਹਾ ਸੀ। ਉਹਨਾਂ ਦੀਆਂ ਅੱਖਾਂ ਭਰ ਆਈਆਂ। ਮਨ ਹੀ ਮਨ ਉਹਨਾਂ ਨੇ ਕਿਹਾ, ਪ੍ਰਭੂ, ਦੁਨੀਆ ਕਹਿੰਦੀ ਹੈ ਕਿ ਤੁਸੀਂ ਨਿਆਂ ਦੇ ਦੇਵਤਾ ਹੋ। ਤੁਸੀਂ ਆਪਣੀ ਸੀਤਾ ਲਈ ਸਮੁੰਦਰ ਲੰਘ ਗਏ ਸੀ। ਮੈਂ ਤਾਂ ਇੱਕ ਸਧਾਰਨ ਇਨਸਾਨ ਹਾਂ। ਮੇਰੀ ਰਾਗਿਨੀ ਜਿੱਥੇ ਵੀ ਹੋਵੇ, ਬੱਸ ਸਲਾਮਤ ਹੋਵੇ। ਮੈਨੂੰ ਨਹੀਂ ਪਤਾ ਮੈਂ ਕਿਹੜੇ ਜਨਮ ਦਾ ਪਾਪ ਭੋਗ ਰਿਹਾ ਹਾਂ, ਪਰ ਹੁਣ ਹੋਰ ਹਿੰਮਤ ਨਹੀਂ ਬਚੀ। ਅਦਿੱਤਿਆ ਦੀ ਅੱਖ ਵਿੱਚੋਂ ਇੱਕ ਹੰਝੂ ਕਿਰ ਕੇ ਉਹਨਾਂ ਦੀ ਵਰਦੀ 'ਤੇ ਡਿੱਗਿਆ। ਉਹਨਾਂ ਨੇ ਜਲਦੀ ਨਾਲ ਚਸ਼ਮਾ ਲਗਾ ਲਿਆ, ਤਾਂ ਜੋ ਕੋਈ ਉਹਨਾਂ ਦੀਆਂ ਨਮ ਅੱਖਾਂ ਨਾ ਦੇਖ ਸਕੇ। ਇੱਕ ਡੂੰਘਾ ਸਾਹ ਲੈ ਕੇ ਉਹਨਾਂ ਨੇ ਟੋਪੀ ਪਹਿਨੀ ਅਤੇ ਵਾਇਰਲੈੱਸ 'ਤੇ ਕਿਹਾ, "ਕੰਟਰੋਲ ਰੂਮ, ਸਥਿਤੀ ਆਮ ਹੈ। ਮੈਂ ਹੁਣ ਨਿਕਾਸ ਦੁਆਰ ਵੱਲ ਜਾ ਰਿਹਾ ਹਾਂ।" ਮੰਦਰ ਤੋਂ ਬਾਹਰ ਨਿਕਲਣ ਵਾਲਾ ਰਸਤਾ ਹਨੂੰਮਾਨ ਗੜ੍ਹੀ ਵੱਲ ਜਾਂਦਾ ਸੀ। ਇੱਥੋਂ ਦਾ ਦ੍ਰਿਸ਼ ਮੰਦਰ ਦੇ ਅੰਦਰ ਦੀ ਸ਼ਾਨੋ-ਸ਼ੌਕਤ ਤੋਂ ਬਿਲਕੁਲ ਵੱਖਰਾ ਸੀ। ਜਿੱਥੇ ਅੰਦਰ ਸੋਨੇ ਦੇ ਦਰਵਾਜ਼ੇ ਸਨ, ਉੱਥੇ ਹੀ ਬਾਹਰ ਸੜਕ ਦੇ ਕਿਨਾਰੇ ਸਮਾਜ ਦਾ ਉਹ ਸੱਚ ਸੀ, ਜਿਸ ਨੂੰ ਲੋਕ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਨ। ਸੈਂਕੜੇ ਭਿਖਾਰੀ ਅਤੇ ਲਾਚਾਰ ਲੋਕ ਕਤਾਰਾਂ ਵਿੱਚ ਬੈਠੇ ਸ਼ਰਧਾਲੂਆਂ ਵੱਲ ਉਮੀਦ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ। ਅਦਿੱਤਿਆ ਆਪਣੀ ਜੀਪ ਵੱਲ ਵਧ ਰਹੇ ਸਨ। ਉਹਨਾਂ ਦੇ ਨਾਲ ਗਨਮੈਨ ਅਤੇ ਹੌਲਦਾਰ ਸਨ। ਪੁਲਿਸ ਦੀ ਵਰਦੀ ਦੇਖ ਕੇ ਭਿਖਾਰੀ ਸਹਿਮ ਜਾਂਦੇ ਅਤੇ ਪਿੱਛੇ ਹਟ ਜਾਂਦੇ। ਅਦਿੱਤਿਆ ਅਜਿਹੇ ਦ੍ਰਿਸ਼ਾਂ ਦੇ ਆਦੀ ਹੋ ਚੁੱਕੇ ਸਨ। ਪੁਲਿਸ ਦੀ ਨੌਕਰੀ ਨੇ ਉਹਨਾਂ ਨੂੰ ਭਾਵਨਾਵਾਂ 'ਤੇ ਕਾਬੂ ਰੱਖਣਾ ਸਿਖਾ ਦਿੱਤਾ ਸੀ। ਪਰ ਅੱਜ ਹਵਾ ਵਿੱਚ ਕੁਝ ਵੱਖਰੀ ਗੱਲ ਸੀ। ਸ਼ਾਇਦ ਮੰਦਰ ਵਿੱਚ ਕੀਤੀ ਪ੍ਰਾਰਥਨਾ ਦਾ ਅਸਰ ਸੀ ਜਾਂ ਕਿਸਮਤ ਕੋਈ ਹੋਰ ਹੀ ਖੇਡ ਰਚ ਰਹੀ ਸੀ। ਅਦਿੱਤਿਆ ਆਪਣੀ ਗੱਡੀ ਦਾ ਦਰਵਾਜ਼ਾ ਖੋਲ੍ਹਣ ਹੀ ਵਾਲੇ ਸਨ ਕਿ ਇੱਕ ਬਹੁਤ ਹੀ ਕਮਜ਼ੋਰ, ਟੁੱਟੀ ਹੋਈ ਅਤੇ ਦਰਦ ਨਾਲ ਭਰੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ, "ਸਾਹਬ, ਦੋ ਦਿਨ ਤੋਂ ਭੁੱਖੀ ਹਾਂ। ਇੱਕ ਰੁਪਿਆ ਨਹੀਂ, ਬੱਸ ਥੋੜ੍ਹਾ ਜਿਹਾ ਖਾਣਾ ਦਵਾ ਦਿਓ, ਸਾਹਬ।" ਇਸ ਆਵਾਜ਼ ਵਿੱਚ ਪੇਸ਼ੇਵਰ ਭਿਖਾਰੀਆਂ ਵਾਲਾ ਲਹਿਜ਼ਾ ਨਹੀਂ ਸੀ। ਇਸ ਵਿੱਚ ਇੱਕ ਅਜੀਬ ਜਿਹਾ ਦਰਦ ਸੀ, ਇੱਕ ਅਜਿਹੀ ਤੜਫ਼, ਜਿਵੇਂ ਕਿਸੇ ਅਣਖੀ ਇਨਸਾਨ ਨੂੰ ਮਜਬੂਰੀ ਨੇ ਹੱਥ ਅੱਡਣ ਲਈ ਮਜਬੂਰ ਕਰ ਦਿੱਤਾ ਹੋਵੇ। ਪਰ ਸਭ ਤੋਂ ਵੱਡੀ ਗੱਲ ਉਸ ਆਵਾਜ਼ ਦੀ ਸੁਰ ਸੀ, ਜਿਸ ਨੇ ਅਦਿੱਤਿਆ ਦੇ ਪੈਰਾਂ ਵਿੱਚ ਜ਼ੰਜੀਰਾਂ ਪਾ ਦਿੱਤੀਆਂ। ਅਦਿੱਤਿਆ ਉੱਥੇ ਹੀ ਰੁਕ ਗਏ। ਉਸ ਦਾ ਹੱਥ ਗੱਡੀ ਦੇ ਹੈਂਡਲ 'ਤੇ ਹੀ ਜੰਮ ਗਿਆ। ਹਵਲਦਾਰ ਨੇ ਸੋਚਿਆ ਕਿ ਸਾਹਬ ਨੂੰ ਗੁੱਸਾ ਆ ਗਿਆ ਹੈ। ਉਹ ਡੰਡਾ ਲੈ ਕੇ ਅੱਗੇ ਵਧਿਆ ਅਤੇ ਬੋਲਿਆ, "ਏ ਬੁੜੀਏ, ਹਟ ਇੱਥੋਂ! ਸਾਹਬ ਦੀ ਗੱਡੀ ਕੋਲ ਕੀ ਕਰ ਰਹੀ ਐਂ? ਚੱਲ ਭੱਜ ਇੱਥੋਂ!" ਹਵਲਦਾਰ ਨੇ ਡੰਡਾ ਜ਼ਮੀਨ 'ਤੇ ਪਟਕਿਆ। ਉਹ ਔਰਤ ਡਰ ਦੇ ਮਾਰੇ ਸੁੰਗੜ ਗਈ। ਉਸ ਨੇ ਆਪਣੇ ਗੰਦੇ ਤੇ ਫਟੇ ਹੋਏ ਪੱਲੇ ਨਾਲ ਆਪਣਾ ਚਿਹਰਾ ਢੱਕ ਲਿਆ ਅਤੇ ਕੰਬਣ ਲੱਗੀ। "ਰੁਕੋ!
ਅਦਿੱਤਿਆ ਨੇ ਹਵਲਦਾਰ ਨੂੰ ਹੱਥ ਦੇ ਇਸ਼ਾਰੇ ਨਾਲ ਰੋਕਿਆ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਸੀ। "ਉਸਨੂੰ ਡਰਾਓ ਨਾ।" ਅਦਿੱਤਿਆ ਉਸ ਔਰਤ ਵੱਲ ਮੁੜਿਆ ਜੋ ਸੜਕ ਦੇ ਕਿਨਾਰੇ ਧੂੜ ਵਿੱਚ ਲਿੱਬੜੀ ਹੋਈ ਬੈਠੀ ਸੀ। ਉਸ ਦੇ ਵਾਲ ਉਲਝੇ ਹੋਏ ਸਨ ਅਤੇ ਜਟਾਵਾਂ ਬਣ ਚੁੱਕੀਆਂ ਸਨ। ਕੱਪੜੇ ਇੰਨੇ ਪੁਰਾਣੇ ਤੇ ਫਟੇ ਹੋਏ ਸਨ ਕਿ ਉਹਨਾਂ ਦਾ ਅਸਲੀ ਰੰਗ ਪਛਾਣਨਾ ਵੀ ਮੁਸ਼ਕਲ ਸੀ। ਉਸ ਦੇ ਸਰੀਰ 'ਤੇ ਸਿਰਫ਼ ਹੱਡੀਆਂ ਅਤੇ ਚਮੜੀ ਹੀ ਬਚੀ ਸੀ। ਉਸ ਦੇ ਪੈਰਾਂ ਵਿੱਚ ਡੂੰਘੇ ਜ਼ਖ਼ਮ ਸਨ, ਜਿਨ੍ਹਾਂ ਵਿੱਚ ਸ਼ਾਇਦ ਕੀੜੇ ਪੈ ਚੁੱਕੇ ਸਨ। ਅਦਿੱਤਿਆ ਉਸ ਦੇ ਕੋਲ ਗਿਆ ਅਤੇ ਗੋਡਿਆਂ ਦੇ ਭਾਰ ਬੈਠ ਗਿਆ। ਇੱਕ ਆਈ ਪੀ ਐੱਸ ਅਫ਼ਸਰ ਨੂੰ ਇੱਕ ਭਿਖਾਰਨ ਦੇ ਸਾਹਮਣੇ ਗੋਡਿਆਂ ਭਾਰ ਬੈਠਾ ਦੇਖ ਕੇ ਹਵਲਦਾਰ ਅਤੇ ਆਲੇ-ਦੁਆਲੇ ਦੀ ਭੀੜ ਹੈਰਾਨ ਰਹਿ ਗਈ। ਅਦਿੱਤਿਆ ਨੇ ਆਪਣੀ ਜੇਬ ਵਿੱਚੋਂ ਪਰਸ ਕੱਢਿਆ ਅਤੇ ਸੌ ਦਾ ਨੋਟ ਕੱਢਦੇ ਹੋਏ ਕੰਬਦੀ ਆਵਾਜ਼ ਵਿੱਚ ਪੁੱਛਿਆ, "ਮਾਤਾ ਜੀ, ਤੁਸੀਂ ਕੀ ਕਿਹਾ? ਤੁਸੀਂ ਕਦੋਂ ਤੋਂ ਭੁੱਖੇ ਹੋ?" ਔਰਤ ਨੇ ਕੰਬਦੇ ਹੱਥਾਂ ਨਾਲ ਆਪਣਾ ਚਿਹਰਾ ਥੋੜ੍ਹਾ ਜਿਹਾ ਉੱਪਰ ਉਠਾਇਆ। ਉਸ ਦੀਆਂ ਅੱਖਾਂ ਅੰਦਰ ਧਸੀਆਂ ਹੋਈਆਂ ਸਨ ਅਤੇ ਗੱਲ੍ਹਾਂ ਪਿਚਕ ਗਈਆਂ ਸਨ। ਉਸ ਨੇ ਡਰਦੇ-ਡਰਦੇ ਅਦਿੱਤਿਆ ਵੱਲ ਦੇਖਿਆ। "ਦੋ ਦਿਨਾਂ ਤੋਂ ਸਾਹਬ, ਬੱਸ ਪਾਣੀ ਪੀ ਕੇ ਜੀ ਰਹੀ ਹਾਂ। ਕੋਈ ਕੁਝ ਦਿੰਦਾ ਨਹੀਂ।" ਜਿਵੇਂ ਹੀ ਉਸ ਔਰਤ ਦੀਆਂ ਨਜ਼ਰਾਂ ਅਦਿੱਤਿਆ ਦੀਆਂ ਨਜ਼ਰਾਂ ਨਾਲ ਮਿਲੀਆਂ, ਚਾਰੋਂ ਪਾਸੇ ਸੰਨਾਟਾ ਛਾ ਗਿਆ। ਅਦਿੱਤਿਆ ਦੇ ਹੱਥੋਂ ਸੌ ਦਾ ਨੋਟ ਛੁੱਟ ਕੇ ਹਵਾ ਵਿੱਚ ਉੱਡ ਗਿਆ। ਉਸ ਮਹਿਲਾ ਦੀਆਂ ਉਹ ਭੂਰੀਆਂ ਅਤੇ ਡੂੰਘੀਆਂ ਅੱਖਾਂ। ਦੁਨੀਆ ਬਦਲ ਸਕਦੀ ਸੀ, ਚਿਹਰਾ ਝੁਰੜੀਆਂ ਅਤੇ ਮੈਲ ਨਾਲ ਢਕਿਆ ਹੋ ਸਕਦਾ ਸੀ, ਪਰ ਅਦਿੱਤਿਆ ਉਹਨਾਂ ਅੱਖਾਂ ਨੂੰ ਕਦੇ ਨਹੀਂ ਭੁੱਲ ਸਕਦਾ ਸੀ। ਇਹ ਉਹੀ ਅੱਖਾਂ ਸਨ, ਜਿਨ੍ਹਾਂ ਵਿੱਚ ਉਸ ਨੇ ਕਦੇ ਆਪਣੀ ਪੂਰੀ ਦੁਨੀਆ ਦੇਖੀ ਸੀ। ਔਰਤ ਨੇ ਵੀ ਅਦਿੱਤਿਆ ਨੂੰ ਵਰਦੀ ਵਿੱਚ ਦੇਖਿਆ। ਪਹਿਲਾਂ ਉਸ ਦੀਆਂ ਅੱਖਾਂ ਵਿੱਚ ਡਰ ਸੀ, ਫਿਰ ਉਲਝਣ। ਅਤੇ ਫਿਰ ਅਚਾਨਕ ਪਛਾਣ ਦੀ ਇੱਕ ਬਿਜਲੀ ਜਿਹੀ ਚਮਕੀ। ਸ਼ਾਇਦ ਪੰਜ ਸਾਲਾਂ ਦੇ ਦੁਖਦਾਈ ਸਫ਼ਰ ਨੇ ਉਸ ਦੀ ਯਾਦਦਾਸ਼ਤ ਨੂੰ ਧੁੰਦਲਾ ਕਰ ਦਿੱਤਾ ਸੀ। ਪਰ ਦਿਲ ਦੇ ਰਿਸ਼ਤੇ ਦਿਮਾਗ਼ ਦੇ ਮੁਹਤਾਜ ਨਹੀਂ ਹੁੰਦੇ। ਉਸ ਔਰਤ ਦੇ ਬੁੱਲ੍ਹ ਕੰਬਣ ਲੱਗੇ। ਉਸ ਨੇ ਆਪਣਾ ਹੱਥ, ਜਿਸ ਦੀ ਕਲਾਈ 'ਤੇ ਇੱਕ ਪੁਰਾਣਾ ਕਾਲਾ ਪੈ ਚੁੱਕਾ ਕਲਾਵਾ ਬੰਨ੍ਹਿਆ ਸੀ, ਅਦਿੱਤਿਆ ਵੱਲ ਵਧਾਇਆ। ਉਸ ਨੇ ਬਹੁਤ ਹੀ ਹੌਲੀ ਆਵਾਜ਼ ਵਿੱਚ ਕਿਹਾ, "ਆਦਿ।" ਇਹ ਸ਼ਬਦ ਅਦਿੱਤਿਆ ਦੇ ਸੀਨੇ ਵਿੱਚ ਗੋਲੀ ਵਾਂਗ ਲੱਗਾ। ਪੂਰੀ ਦੁਨੀਆ ਵਿੱਚ ਸਿਰਫ਼ ਇੱਕ ਹੀ ਸ਼ਖ਼ਸ ਉਸ ਨੂੰ ਆਦਿ ਕਹਿ ਕੇ ਬੁਲਾਉਂਦਾ ਸੀ। ਅਦਿੱਤਿਆ ਦਾ ਪੂਰਾ ਸਰੀਰ ਸੁੰਨ ਹੋ ਗਿਆ। ਉਸ ਦੀਆਂ ਕੰਨ-ਪੱਟੀਆਂ ਤੋਂ ਪਸੀਨਾ ਵਹਿਣ ਲੱਗਾ। ਉਸ ਨੇ ਕੰਬਦੇ ਹੱਥਾਂ ਨਾਲ ਉਸ ਮਹਿਲਾ ਦੇ ਉਲਝੇ ਹੋਏ ਵਾਲ ਉਸ ਦੇ ਚਿਹਰੇ ਤੋਂ ਹਟਾਏ। ਮੱਥੇ 'ਤੇ ਇੱਕ ਪੁਰਾਣੀ ਚੋਟ ਦਾ ਨਿਸ਼ਾਨ ਸੀ, ਉਹੀ ਨਿਸ਼ਾਨ ਜੋ ਵਿਆਹ ਤੋਂ ਇੱਕ ਹਫ਼ਤੇ ਬਾਅਦ ਪੌੜੀਆਂ ਤੋਂ ਫਿਸਲਣ ਕਾਰਨ ਰਾਗਿਨੀ ਨੂੰ ਲੱਗਾ ਸੀ। ਇਹ ਕੋਈ ਹੋਰ ਨਹੀਂ, ਉਸ ਦੀ ਰਾਗਿਨੀ ਸੀ। ਉਸ ਦੀ ਪਤਨੀ, ਇੱਕ ਆਈ ਪੀ ਐੱਸ ਦੀ ਪਤਨੀ, ਜਿਸ ਨੂੰ ਉਹ ਮਹਿਲਾਂ ਦੀ ਰਾਣੀ ਵਾਂਗ ਰੱਖਦਾ ਸੀ, ਅੱਜ ਅਯੁੱਧਿਆ ਦੀਆਂ ਸੜਕਾਂ 'ਤੇ ਭੀਖ ਮੰਗ ਰਹੀ ਸੀ। "ਰਾਗਿਨੀ!" ਅਦਿੱਤਿਆ ਦੇ ਗਲੇ ਵਿੱਚੋਂ ਆਵਾਜ਼ ਨਹੀਂ, ਸਗੋਂ ਇੱਕ ਚੀਕ ਨਿਕਲੀ, ਜੋ ਉਸ ਦੇ ਅੰਦਰ ਘੁੱਟ ਰਹੀ ਸੀ। ਰਾਗਿਨੀ ਨੇ ਜਿਵੇਂ ਹੀ ਆਪਣਾ ਨਾਂ ਸੁਣਿਆ, ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਪੰਜ ਸਾਲਾਂ ਦਾ ਦਰਦ, ਭੁੱਖ, ਪਿਆਸ, ਅਪਮਾਨ ਅਤੇ ਇੰਤਜ਼ਾਰ ਹੰਝੂਆਂ ਦੇ ਸੈਲਾਬ ਵਿੱਚ ਵਹਿ ਨਿਕਲਿਆ। ਉਹ ਅੱਗੇ ਵਧੀ ਅਤੇ ਅਦਿੱਤਿਆ ਦੇ ਸੀਨੇ ਨਾਲ ਲੱਗ ਗਈ। ਉਹ ਕਿਸੇ ਬੱਚੇ ਵਾਂਗ ਨਹੀਂ, ਸਗੋਂ ਇੱਕ ਜ਼ਖ਼ਮੀ ਜਾਨਵਰ ਵਾਂਗ ਧਾਹਾਂ ਮਾਰ ਕੇ ਰੋਣ ਲੱਗੀ। ਅਦਿੱਤਿਆ, ਜੋ ਹਜੇ ਡਿਊਟੀ 'ਤੇ ਸੀ, ਉਹ ਵੀ ਸੜਕ ਦੀ ਧੂੜ ਵਿੱਚ ਬੈਠ ਗਿਆ। ਉਸਨੇ ਆਪਣੀ ਪਤਨੀ ਨੂੰ ਬਾਹਾਂ ਵਿੱਚ ਇੰਨੇ ਜ਼ੋਰ ਦੀ ਜਕੜ ਲਿਆ, ਜਿਵੇਂ ਖ਼ੁਦ ਨੂੰ ਯਕੀਨ ਦਿਵਾ ਰਿਹਾ ਹੋਵੇ ਕਿ ਇਹ ਕੋਈ ਸੁਪਨਾ ਨਹੀਂ ਹੈ। "ਸਾਹਬ, ਦੋ ਦਿਨ ਤੋਂ ਭੁੱਖੀ ਹਾਂ।" ਇਹ ਸ਼ਬਦ ਹੁਣ ਅਦਿੱਤਿਆ ਦੇ ਕੰਨਾਂ ਵਿੱਚ ਹਥੌੜਿਆਂ ਵਾਂਗ ਵੱਜ ਰਹੇ ਸਨ। ਉਸਦੀ ਪਤਨੀ ਭੁੱਖੀ ਸੀ, ਉਸਦੀ ਰਾਗਿਨੀ ਭੁੱਖੀ ਸੀ। ਅਦਿੱਤਿਆ ਵੀ ਫੁੱਟ-ਫੁੱਟ ਕੇ ਰੋਣ ਲੱਗਾ। ਉਸਦੀ ਵਰਦੀ ਦੇ ਮੋਢੇ ਰਾਗਿਨੀ ਦੇ ਹੰਝੂਆਂ ਅਤੇ ਧੂੜ ਨਾਲ ਭਿੱਜ ਗਏ। "ਮੈਨੂੰ ਮਾਫ਼ ਕਰ ਦੇ ਰਾਗਿਨੀ, ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਲੱਭ ਨਹੀਂ ਸਕਿਆ, ਮੈਨੂੰ ਮਾਫ਼ ਕਰ ਦੇ।" ਅਦਿੱਤਿਆ ਬੱਚਿਆਂ ਵਾਂਗ ਵਿਲਕ ਰਿਹਾ ਸੀ। ਹਵਲਦਾਰ ਅਤੇ ਗਨਮੈਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹਨਾਂ ਨੇ ਤੁਰੰਤ ਚਾਰੇ ਪਾਸਿਓਂ ਘੇਰਾ ਬਣਾ ਲਿਆ, ਤਾਂ ਜੋ ਭੀੜ ਤਮਾਸ਼ਾ ਨਾ ਬਣਾ ਸਕੇ। ਹਵਲਦਾਰ ਸਮਝ ਗਿਆ ਸੀ ਕਿ ਇਹ ਕੋਈ ਸਧਾਰਨ ਔਰਤ ਨਹੀਂ ਹੈ। ਅਦਿੱਤਿਆ ਨੇ ਕਾਹਲੀ ਵਿੱਚ ਹਵਲਦਾਰ ਨੂੰ ਕਿਹਾ, "ਗੱਡੀ ਕੱਢੋ, ਤੁਰੰਤ ਪਾਣੀ ਲਿਆਓ, ਜਲਦੀ ਕਰੋ।" ਉਸਨੇ ਰਾਗਿਨੀ ਨੂੰ ਆਪਣੀ ਗੋਦ ਵਿੱਚ ਉਠਾਇਆ। ਰਾਗਿਨੀ ਦਾ ਵਜ਼ਨ ਇੰਨਾ ਘੱਟ ਗਿਆ ਸੀ ਕਿ ਉਹ ਫੁੱਲਾਂ ਵਾਂਗ ਹਲਕੀ ਲੱਗ ਰਹੀ ਸੀ। ਉਸਨੂੰ ਲੈ ਕੇ ਉਹ ਜੀਪ ਦੀ ਪਿਛਲੀ ਸੀਟ 'ਤੇ ਬੈਠ ਗਿਆ। ਉਸਨੇ ਪਾਣੀ ਦੀ ਬੋਤਲ ਖੋਲ੍ਹੀ ਅਤੇ ਆਪਣੇ ਹੱਥਾਂ ਨਾਲ ਰਾਗਿਨੀ ਦੇ ਸੁੱਕੇ ਬੁੱਲ੍ਹਾਂ ਨੂੰ ਲਗਾਈ। ਰਾਗਿਨੀ ਪਾਣੀ ਇਸ ਤਰ੍ਹਾਂ ਪੀ ਰਹੀ ਸੀ, ਜਿਵੇਂ ਸਦੀਆਂ ਦੀ ਪਿਆਸੀ ਹੋਵੇ। ਅਦਿੱਤਿਆ ਆਪਣੇ ਰੁਮਾਲ ਨਾਲ ਉਸਦਾ ਚਿਹਰਾ ਪੂੰਝ ਰਿਹਾ ਸੀ ਅਤੇ ਲਗਾਤਾਰ ਰੋਈ ਜਾ ਰਿਹਾ ਸੀ। ਜੀਪ ਸਾਇਰਨ ਵਜਾਉਂਦੀ ਹੋਈ ਭੀੜ ਨੂੰ ਚੀਰ ਕੇ ਅਯੁੱਧਿਆ ਦੇ ਵੀਆਈਪੀ ਗੈਸਟ ਹਾਊਸ ਵੱਲ ਭੱਜੀ। ਅੱਜ ਆਈਪੀਐਸ ਅਦਿੱਤਿਆ ਕਿਸੇ ਅਪਰਾਧੀ ਨੂੰ ਫੜਨ ਨਹੀਂ ਜਾ ਰਹੇ ਸਨ, ਸਗੋਂ ਆਪਣੀ ਜ਼ਿੰਦਗੀ ਨੂੰ ਬਚਾਉਣ ਜਾ ਰਹੇ ਸਨ। ਜੀਪ ਸਿਵਲ ਹਸਪਤਾਲ ਦੇ ਵੀਆਈਪੀ ਵਿੰਗ ਦੇ ਸਾਹਮਣੇ ਰੁਕੀ। ਡਾਕਟਰਾਂ ਦੀ ਟੀਮ ਪਹਿਲਾਂ ਹੀ ਸਟ੍ਰੈਚਰ ਲੈ ਕੇ ਤਿਆਰ ਖੜ੍ਹੀ ਸੀ। ਜਿਵੇਂ ਹੀ ਅਦਿੱਤਿਆ ਨੇ ਰਾਗਿਨੀ ਨੂੰ ਆਪਣੀ ਗੋਦ ਵਿੱਚ ਉਠਾ ਕੇ ਸਟ੍ਰੈਚਰ 'ਤੇ ਲਿਟਾਇਆ, ਉਸਦਾ ਦਿਲ ਬੈਠ ਗਿਆ। ਉਹ ਇੰਨੀ ਹਲਕੀ ਹੋ ਗਈ ਸੀ, ਜਿਵੇਂ ਕੋਈ ਸੁੱਕੀ ਹੋਈ ਲੱਕੜੀ ਹੋਵੇ। ਡਾਕਟਰ ਉਸਨੂੰ ਆਈਸੀਯੂ ਵੱਲ ਲੈ ਗਏ। ਅਦਿੱਤਿਆ ਅੰਦਰ ਜਾਣਾ ਚਾਹੁੰਦਾ ਸੀ, ਪਰ ਸੀਨੀਅਰ ਡਾਕਟਰ ਨੇ ਉਸਨੂੰ ਰੋਕ ਦਿੱਤਾ। "ਸਰ, ਪਲੀਜ਼, ਸਾਨੂੰ ਆਪਣਾ ਕੰਮ ਕਰਨ ਦਿਓ। ਇਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਇਨਫੈਕਸ਼ਨ ਬਹੁਤ ਜ਼ਿਆਦਾ ਹੈ ਅਤੇ ਪਾਣੀ ਦੀ ਕਮੀ ਅੰਤਾਂ ਦੀ ਹੈ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।" ਅਦਿੱਤਿਆ ਉੱਥੇ ਹੀ ਕੋਰੀਡੋਰ ਵਿੱਚ ਕੰਧ ਦੇ ਸਹਾਰੇ ਜ਼ਮੀਨ 'ਤੇ ਬੈਠ ਗਿਆ। ਉਹੀ ਸਖ਼ਤ ਆਈਪੀਐਸ ਅਫ਼ਸਰ, ਜਿਸਦੇ ਇੱਕ ਇਸ਼ਾਰੇ 'ਤੇ ਸ਼ਹਿਰ ਥੰਮ੍ਹ ਜਾਂਦਾ ਸੀ, ਅੱਜ ਇੱਕ ਬੱਚੇ ਵਾਂਗ ਬੇਸਹਾਰਾ ਸੀ। ਉਸਦੀ ਵਰਦੀ।
'ਤੇ ਰਾਗਿਨੀ ਦੇ ਹੰਝੂਆਂ ਅਤੇ ਧੂੜ ਦੇ ਨਿਸ਼ਾਨ ਸਨ। ਉਹ ਵਾਰ-ਵਾਰ ਆਪਣੀਆਂ ਹਥੇਲੀਆਂ ਨੂੰ ਦੇਖ ਰਿਹਾ ਸੀ, ਜਿਨ੍ਹਾਂ 'ਤੇ ਅਜੇ ਵੀ ਰਾਗਿਨੀ ਦੇ ਸਪਰਸ਼ ਦੀ ਗਰਮਾਹਟ ਮਹਿਸੂਸ ਹੋ ਰਹੀ ਸੀ। ਕਰੀਬ ਤਿੰਨ ਘੰਟਿਆਂ ਬਾਅਦ ਇੱਕ ਨਰਸ ਬਾਹਰ ਆਈ। ਉਸ ਦੇ ਹੱਥ ਵਿੱਚ ਰਾਗਿਨੀ ਦੇ ਫਟੇ-ਪੁਰਾਣੇ ਅਤੇ ਮੈਲੇ ਕੱਪੜੇ ਸਨ। ਨਰਸ ਨੇ ਝਿਜਕਦੇ ਹੋਏ ਕਿਹਾ, "ਸਰ, ਮਰੀਜ਼ ਨੂੰ ਸਾਫ਼ ਕਰ ਦਿੱਤਾ ਗਿਆ ਹੈ। ਸਰੀਰ 'ਤੇ ਕਈ ਥਾਵਾਂ 'ਤੇ ਜ਼ਖ਼ਮ ਹਨ, ਜਿਨ੍ਹਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੂੰ ਗਲੂਕੋਜ਼ ਚੜ੍ਹਾਇਆ ਗਿਆ। ਇਹ ਉਹਨਾਂ ਦੇ ਪੁਰਾਣੇ ਕੱਪੜੇ ਹਨ।" ਅਦਿੱਤਿਆ ਨੇ ਕੰਬਦੇ ਹੱਥਾਂ ਨਾਲ ਉਹ ਕੱਪੜੇ ਫੜ ਲਏ। ਉਹਨਾਂ ਕੱਪੜਿਆਂ ਵਿੱਚੋਂ ਗਰੀਬੀ, ਲਾਚਾਰੀ ਅਤੇ ਸੜਕਾਂ ਦੀ ਬਦਬੂ ਆ ਰਹੀ ਸੀ। ਉਸ ਨੇ ਉਹਨਾਂ ਕੱਪੜਿਆਂ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਇਹ ਸਿਰਫ਼ ਕੱਪੜੇ ਨਹੀਂ ਸਨ, ਸਗੋਂ ਉਸ ਦੀ ਪਤਨੀ ਦੇ ਪਿਛਲੇ ਪੰਜ ਸਾਲਾਂ ਦੇ ਨਰਕ ਦਾ ਸਬੂਤ ਸਨ। ਉਸ ਨੇ ਕਸਮ ਖਾਧੀ ਕਿ ਉਹ ਇਹ ਕੱਪੜੇ ਕਦੇ ਨਹੀਂ ਸੁੱਟੇਗਾ, ਤਾਂ ਜੋ ਉਸ ਨੂੰ ਯਾਦ ਰਹੇ ਕਿ ਵਕਤ ਕਿੰਨਾ ਬੇਰਹਿਮ ਹੋ ਸਕਦਾ ਹੈ। ਅਗਲੇ ਚੌਵੀ ਘੰਟੇ ਅਦਿੱਤਿਆ ਨੇ ਰਾਗਿਨੀ ਦੇ ਬਿਸਤਰ ਕੋਲ ਕੁਰਸੀ 'ਤੇ ਬੈਠ ਕੇ ਗੁਜ਼ਾਰੇ। ਉਸ ਨੇ ਵਰਦੀ ਨਹੀਂ ਉਤਾਰੀ, ਕੁਝ ਖਾਧਾ ਨਹੀਂ, ਬੱਸ ਟਿਕਟਿਕੀ ਲਗਾ ਕੇ ਰਾਗਿਨੀ ਦੇ ਚਿਹਰੇ ਨੂੰ ਦੇਖਦਾ ਰਿਹਾ। ਸਾਫ਼ ਹੋਣ ਤੋਂ ਬਾਅਦ ਹੁਣ ਉਸ ਦਾ ਚਿਹਰਾ ਪਛਾਣ ਵਿੱਚ ਆ ਰਿਹਾ ਸੀ, ਪਰ ਗੱਲ੍ਹਾਂ ਦੀਆਂ ਹੱਡੀਆਂ ਉੱਭਰੀਆਂ ਹੋਈਆਂ ਸਨ ਅਤੇ ਅੱਖਾਂ ਦੇ ਹੇਠਾਂ ਡੂੰਘੇ ਕਾਲੇ ਘੇਰੇ ਸਨ। ਅਗਲੀ ਸਵੇਰ ਜਦੋਂ ਸੂਰਜ ਦੀ ਕਿਰਨ ਹਸਪਤਾਲ ਦੀ ਖਿੜਕੀ ਰਾਹੀਂ ਅੰਦਰ ਆਈ ਤਾਂ ਰਾਗਿਨੀ ਦੀਆਂ ਪਲਕਾਂ ਹਿੱਲੀਆਂ। ਅਦਿੱਤਿਆ ਤੁਰੰਤ ਖੜ੍ਹਾ ਹੋ ਗਿਆ ਅਤੇ ਉਸ ਦੇ ਕਰੀਬ ਝੁਕਿਆ। ਰਾਗਿਨੀ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ। ਉਸ ਨੇ ਪਹਿਲਾਂ ਸਫ਼ੇਦ ਛੱਤ ਦੇਖੀ, ਫਿਰ ਪੱਖਾ ਅਤੇ ਫਿਰ ਅਦਿੱਤਿਆ ਦਾ ਚਿਹਰਾ। ਉਹ ਘਬਰਾ ਕੇ ਉੱਠਣ ਦੀ ਕੋਸ਼ਿਸ਼ ਕਰਨ ਲੱਗੀ। ਉਹ ਡਰ ਗਈ ਕਿ ਸ਼ਾਇਦ ਕੋਈ ਉਸ ਨੂੰ ਮਾਰਨ ਜਾਂ ਭਜਾਉਣ ਆਇਆ ਹੈ। "ਡਰੋ ਨਾ, ਡਰੋ ਨਾ। ਮੈਂ ਹਾਂ, ਅਦਿੱਤਿਆ।" ਉਸ ਨੇ ਉਸ ਦਾ ਹੱਥ ਫੜ ਲਿਆ। ਰਾਗਿਨੀ ਦੇ ਸਾਹ ਤੇਜ਼ ਸਨ। ਉਸ ਨੇ ਕਮਰੇ ਨੂੰ ਦੇਖਿਆ, ਫਿਰ ਖ਼ੁਦ ਨੂੰ। ਸਾਫ਼ ਕੱਪੜੇ, ਨਰਮ ਬਿਸਤਰ। ਫਿਰ ਉਸ ਦੀ ਨਜ਼ਰ ਅਦਿੱਤਿਆ 'ਤੇ ਟਿਕੀ। ਇਸ ਵਾਰ ਉਸ ਦੀਆਂ ਅੱਖਾਂ ਵਿੱਚ ਡਰ ਨਹੀਂ, ਸਗੋਂ ਇੱਕ ਡੂੰਘਾ ਸਕੂਨ ਸੀ। "ਆਦਿ," ਉਸ ਦੀ ਆਵਾਜ਼ ਬਹੁਤ ਕਮਜ਼ੋਰ ਸੀ, ਜਿਵੇਂ ਸੁੱਕੇ ਗਲੇ ਵਿੱਚੋਂ ਨਿਕਲ ਰਹੀ ਹੋਵੇ, "ਕੀ ਮੈਂ ਮਰ ਗਈ ਹਾਂ? ਕੀ ਇਹ ਸਵਰਗ ਹੈ?" ਅਦਿੱਤਿਆ ਦੀਆਂ ਅੱਖਾਂ ਵਿੱਚੋਂ ਫਿਰ ਹੰਝੂ ਵਹਿ ਨਿਕਲੇ। ਉਸ ਨੇ ਉਸ ਦਾ ਮੱਥਾ ਚੁੰਮਿਆ, "ਨਹੀਂ ਮੇਰੀ ਜਾਨ, ਤੂੰ ਜ਼ਿੰਦਾ ਹੈਂ ਅਤੇ ਤੂੰ ਹੁਣ ਸੁਰੱਖਿਅਤ ਹੈਂ।" ਬਾਅਦ ਵਿੱਚ ਜਦੋਂ ਰਾਗਿਨੀ ਦੀ ਹਾਲਤ ਵਿੱਚ ਸੁਧਾਰ ਆਇਆ, ਤਾਂ ਉਸ ਨੇ ਉਹ ਦਾਸਤਾਨ ਸੁਣਾਈ ਜਿਸ ਨੇ ਅਦਿੱਤਿਆ ਦੀ ਰੂਹ ਕੰਬਾ ਦਿੱਤੀ। ਇਹ ਕਹਾਣੀ ਸਿਰਫ਼ ਕਿਸੇ ਅਪਰਾਧ ਦੀ ਨਹੀਂ ਸੀ, ਸਗੋਂ ਕਿਸਮਤ ਦੇ ਉਸ ਕਰੂਰ ਖੇਡਦੀ ਸੀ, ਜਿਸਨੇ ਦੋ ਪਿਆਰ ਕਰਨ ਵਾਲਿਆਂ ਨੂੰ ਅਜਿਹੀ ਪ੍ਰੀਖਿਆ ਵਿੱਚ ਪਾ ਦਿੱਤਾ ਸੀ। ਰਾਗਿਨੀ ਨੇ ਰੁਕ-ਰੁਕ ਕੇ ਦੱਸਿਆ, "ਉਸ ਦਿਨ ਕੁੰਭ ਦੇ ਮੇਲੇ ਵਿੱਚ ਜਦੋਂ ਮੇਰਾ ਹੱਥ ਤੁਹਾਡੇ ਹੱਥੋਂ ਛੁੱਟਿਆ ਤਾਂ ਭੀੜ ਦਾ ਇੱਕ ਅਜਿਹਾ ਇਕੱਠ ਆਇਆ ਕਿ ਮੈਂ ਜ਼ਮੀਨ 'ਤੇ ਡਿੱਗ ਪਈ। ਮੇਰੇ ਸਿਰ 'ਤੇ ਕਿਸੇ ਦਾ ਭਾਰੀ ਪੈਰ ਜਾਂ ਸ਼ਾਇਦ ਕੋਈ ਡੰਡਾ ਵੱਜਿਆ। ਉਸ ਤੋਂ ਬਾਅਦ ਮੈਨੂੰ ਕੁਝ ਯਾਦ ਨਹੀਂ ਰਿਹਾ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਇੱਕ ਨਦੀ ਦੇ ਕਿਨਾਰੇ ਪਈ ਸੀ। ਮੇਰਾ ਸਿਰ ਫਟ ਰਿਹਾ ਸੀ। ਕੁਝ ਸਾਧੂਆਂ ਨੇ ਮੈਨੂੰ ਬਚਾਇਆ ਸੀ, ਪਰ ਮੈਨੂੰ ਆਪਣਾ ਨਾਮ, ਤੁਹਾਡਾ ਚਿਹਰਾ ਜਾਂ ਆਪਣਾ ਘਰ ਕੁਝ ਵੀ ਯਾਦ ਨਹੀਂ ਸੀ। ਸਭ ਕੁਝ ਇੱਕ ਕੋਰੇ ਕਾਗਜ਼ ਵਾਂਗ ਸੀ। ਮੈਂ ਬੱਸ ਪਾਗਲਾਂ ਵਾਂਗ ਸਭ ਨੂੰ ਪੁੱਛਦੀ ਸੀ ਕਿ ਮੈਂ ਕੌਣ ਹਾਂ?" ਅਦਿੱਤਿਆ ਨੇ ਭਾਵੁਕ ਹੋ ਕੇ ਉਸ ਦਾ ਹੱਥ ਕੱਸ ਕੇ ਫੜ ਲਿਆ। ਰਾਗਿਨੀ ਨੇ ਅੱਗੇ ਕਿਹਾ, "ਲੋਕ ਮੈਨੂੰ ਪਗਲੀ ਕਹਿਣ ਲੱਗ ਪਏ। ਮੈਂ ਸੜਕਾਂ 'ਤੇ ਭਟਕਦੀ ਰਹੀ। ਕਦੇ ਕਿਸੇ ਮੰਦਰ ਵਿੱਚ ਖਾਣਾ ਮਿਲ ਜਾਂਦਾ, ਕਦੇ ਕੂੜੇਦਾਨ ਵਿੱਚੋਂ ਚੁੱਕ ਕੇ ਖਾਣਾ ਪੈਂਦਾ। ਮੈਨੂੰ ਪਤਾ ਹੀ ਨਹੀਂ ਸੀ ਕਿ ਮੇਰਾ ਕੋਈ ਪਤੀ ਹੈ ਜੋ ਮੈਨੂੰ ਲੱਭ ਰਿਹਾ। ਕਈ ਵਾਰ ਮਾੜੇ ਲੋਕਾਂ ਨੇ ਮੈਨੂੰ ਨੋਚਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਭੱਜ ਜਾਂਦੀ। ਕਦੇ ਗੰਦੀ ਨਾਲੀ ਵਿੱਚ ਤਾਂ ਕਦੇ ਸ਼ਮਸ਼ਾਨ ਵਿੱਚ ਲੁਕ ਜਾਂਦੀ। ਫਿਰ ਕੁਝ ਮਹੀਨੇ ਪਹਿਲਾਂ ਮੈਨੂੰ ਸੁਪਨੇ ਵਿੱਚ ਇੱਕ ਮੰਦਰ ਦਿਖਾਈ ਦਿੱਤਾ ਅਤੇ ਕੰਨਾਂ ਵਿੱਚ ਇੱਕ ਆਵਾਜ਼ ਗੂੰਜੀ, 'ਅਯੁੱਧਿਆ ਆ ਜਾ।' ਮੈਨੂੰ ਨਹੀਂ ਪਤਾ ਕਿਉਂ, ਪਰ ਮੈਨੂੰ ਲੱਗਾ ਕਿ ਮੇਰਾ ਘਰ ਉੱਥੇ ਹੀ ਹੈ। ਮੈਂ ਪੈਦਲ ਅਤੇ ਟਰੱਕਾਂ ਵਿੱਚ ਲਿਫਟ ਲੈ ਕੇ ਭੁੱਖੀ-ਪਿਆਸੀ ਅਯੁੱਧਿਆ ਪਹੁੰਚੀ। ਇੱਥੇ ਆ ਕੇ ਮੈਨੂੰ ਸ਼ਾਂਤੀ ਮਿਲੀ। ਮੈਂ ਰੋਜ਼ ਰਾਮ ਲੱਲਾ ਦੇ ਮੰਦਰ ਦੇ ਬਾਹਰ ਬੈਠਦੀ ਸੀ, ਇਸ ਉਮੀਦ ਵਿੱਚ ਕਿ ਸ਼ਾਇਦ ਭਗਵਾਨ ਮੇਰੀ ਯਾਦਦਾਸ਼ਤ ਵਾਪਸ ਮੋੜ ਦੇਣ। ਉਸ ਦਿਨ ਜਦੋਂ ਤੁਸੀਂ ਮੈਨੂੰ ਦੇਖਿਆ, ਤੁਹਾਡੀ ਵਰਦੀ ਦੇਖ ਕੇ ਮੈਨੂੰ ਕੁਝ ਯਾਦ ਨਹੀਂ ਆਇਆ। ਪਰ ਜਦੋਂ ਤੁਸੀਂ ਮੈਨੂੰ ਛੂਹਿਆ ਅਤੇ ਮਾਤਾ ਜੀ ਕਿਹਾ, ਤਾਂ ਤੁਹਾਡੀ ਉਸ ਆਵਾਜ਼ ਨੇ ਮੇਰੇ ਦਿਮਾਗ ਦੇ ਬੰਦ ਦਰਵਾਜ਼ੇ ਖੋਲ੍ਹ ਦਿੱਤੇ। ਮੈਨੂੰ ਯਾਦ ਆ ਗਿਆ ਕਿ ਇਹੀ ਆਵਾਜ਼ ਮੇਰੀ ਦੁਨੀਆ ਹੈ।" ਅਦਿੱਤਿਆ ਸੁੰਨ ਰਹਿ ਗਿਆ। ਉਸ ਦੀ ਪਤਨੀ, ਜੋ ਰਾਣੀਆਂ ਵਾਂਗ ਰਹਿੰਦੀ ਸੀ, ਆਪਣੀ ਪਵਿੱਤਰਤਾ ਬਚਾਉਣ ਲਈ ਪੰਜ ਸਾਲ ਕੂੜੇ ਅਤੇ ਗੰਦਗੀ ਦੇ ਵਿਚਕਾਰ ਰਹੀ, ਕਿਉਂਕਿ ਕਿਸਮਤ ਨੇ ਉਹਨਾਂ ਨੂੰ ਰਾਮ ਦੇ ਦਰਬਾਰ ਵਿੱਚ ਮਿਲਾਉਣਾ ਸੀ। ਇੱਕ ਹਫ਼ਤੇ ਬਾਅਦ ਰਾਗਿਨੀ ਨੂੰ ਹਸਪਤਾਲੋਂ ਛੁੱਟੀ ਮਿਲ ਗਈ। ਅਦਿੱਤਿਆ ਉਸਨੂੰ ਆਪਣੇ ਸਰਕਾਰੀ ਬੰਗਲੇ 'ਤੇ ਲੈ ਆਇਆ, ਪਰ ਅਸਲੀ ਚੁਣੌਤੀ ਹੁਣ ਸ਼ੁਰੂ ਹੋਈ ਸੀ। ਸਮਾਜ ਦੀਆਂ ਗੱਲਾਂ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ ਕਿ ਉਹ ਪੰਜ ਸਾਲ ਕਿੱਥੇ ਸੀ, ਕਿਸ ਦੇ ਨਾਲ ਸੀ, ਕੀ ਉਹ ਪਵਿੱਤਰ ਹੈ? ਪਰ ਅਦਿੱਤਿਆ ਇੱਕ ਢਾਲ ਬਣ ਕੇ ਖੜ੍ਹ ਗਿਆ। ਉਸਨੇ ਕਿਸੇ ਨੂੰ ਵੀ ਰਾਗਿਨੀ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ। ਉਸਨੇ ਆਪਣੀ ਪੂਰੀ ਛੁੱਟੀ ਰਾਗਿਨੀ ਦੀ ਸੇਵਾ ਵਿੱਚ ਲਗਾ ਦਿੱਤੀ। ਆਪਣੇ ਹੱਥਾਂ ਨਾਲ ਖਾਣਾ ਖਿਲਾਉਂਦਾ, ਉਸਨੂੰ ਬਗੀਚੇ ਵਿੱਚ ਟਹਿਲਣ ਲੈ ਜਾਂਦਾ ਅਤੇ ਜਦੋਂ ਉਹ ਰਾਤ ਨੂੰ ਡਰਾਉਣੇ ਸੁਪਨੇ ਦੇਖ ਕੇ ਜਾਗ ਜਾਂਦੀ ਤਾਂ ਉਸਨੂੰ ਲੋਰੀ ਸੁਣਾ ਕੇ ਸਵਾਉਂਦਾ।
ਹੌਲੀ-ਹੌਲੀ ਰਾਗਿਨੀ ਦੀ ਸਿਹਤ ਸੁਧਰਨ ਲੱਗੀ, ਪਰ ਮਨ ਦੇ ਜ਼ਖ਼ਮ ਡੂੰਘੇ ਸਨ। ਉਹ ਹਾਲੇ ਵੀ ਜ਼ਿਆਦਾ ਖਾਣਾ ਦੇਖ ਕੇ ਡਰ ਜਾਂਦੀ ਅਤੇ ਉਸਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ। ਇਹ ਦੇਖ ਕੇ ਅਦਿੱਤਿਆ ਦਾ ਕਲੇਜਾ ਮੂੰਹ ਨੂੰ ਆਉਂਦਾ। ਇੱਕ ਸ਼ਾਮ ਅਦਿੱਤਿਆ ਨੇ ਕਿਹਾ, "ਰਾਗਿਨੀ, ਕੱਲ੍ਹ ਅਸੀਂ ਵਾਪਸ ਮੰਦਰ ਚੱਲਾਂਗੇ।" ਰਾਗਿਨੀ ਸਹਿਮ ਗਈ, "ਨਹੀਂ, ਮੈਂ ਉੱਥੇ ਨਹੀਂ ਜਾਣਾ। ਉੱਥੇ ਲੋਕ ਮੈਨੂੰ ਭਿਖਾਰਨ ਸਮਝਦੇ ਹਨ।" ਅਦਿੱਤਿਆ ਨੇ ਉਸਦਾ ਚਿਹਰਾ ਆਪਣੇ ਹੱਥਾਂ ਵਿੱਚ ਲਿਆ ਅਤੇ ਕਿਹਾ, "ਨਹੀਂ, ਕੱਲ੍ਹ ਤੂੰ ਭਿਖਾਰਨ ਬਣ ਕੇ ਨਹੀਂ। ਇਸ ਸ਼ਹਿਰ ਦੇ ਐਸ ਪੀ ਦੀ ਪਤਨੀ ਬਣ ਕੇ ਜਾਵੇਂਗੀ। ਅਸੀਂ ਸਿਰ ਉੱਚਾ ਕਰਕੇ ਭਗਵਾਨ ਰਾਮ ਦਾ ਧੰਨਵਾਦ ਕਰਨ ਜਾਵਾਂਗੇ, ਕਿਉਂਕਿ ਜੇ ਉਹ ਨਾ ਹੁੰਦੇ ਤਾਂ ਮੈਂ ਤੈਨੂੰ ਕਦੇ ਨਾ ਲੱਭ ਪਾਉਂਦਾ।" ਅਗਲੇ ਦਿਨ ਸ਼ਾਮ ਦੀ ਆਰਤੀ ਵੇਲੇ ਸਰਯੂ ਦੇ ਤੱਟ 'ਤੇ ਹਜ਼ਾਰਾਂ ਦੀਵੇ ਜਲ ਰਹੇ ਸਨ। ਪੁਲਿਸ ਦੀ ਗੱਡੀ ਮੰਦਰ ਦੇ ਬਾਹਰ ਰੁਕੀ। ਹੌਲਦਾਰ ਅਤੇ ਸਿਪਾਹੀ ਸਾਵਧਾਨ ਦੀ ਮੁਦਰਾ ਵਿੱਚ ਖੜ੍ਹੇ ਹੋ ਗਏ। ਅਦਿੱਤਿਆ ਪੂਰੀ ਵਰਦੀ ਵਿੱਚ ਬਾਹਰ ਨਿਕਲਿਆ ਅਤੇ ਦੂਜਾ ਦਰਵਾਜ਼ਾ ਖੋਲ੍ਹ ਕੇ ਆਪਣਾ ਹੱਥ ਅੱਗੇ ਵਧਾਇਆ। ਉਸ ਦਾ ਹੱਥ ਫੜ ਕੇ ਰਾਗਿਨੀ ਬਾਹਰ ਆਈ। ਅੱਜ ਉਹ ਫਟੇ ਕੱਪੜਿਆਂ ਵਿੱਚ ਨਹੀਂ ਸੀ। ਉਸ ਨੇ ਲਾਲ ਰੰਗ ਦਾ ਸੂਟ ਪਾਇਆ ਸੀ, ਮੱਥੇ 'ਤੇ ਵੱਡਾ ਸਾਰਾ ਸਿੰਦੂਰ, ਹੱਥ ਵਿੱਚ ਲਾਲ ਚੂੜੀਆਂ ਅਤੇ ਗਲੇ ਵਿੱਚ ਉਹੀ ਮੰਗਲ-ਸੂਤਰ ਸੀ ਜੋ ਅਦਿੱਤਿਆ ਨੇ ਸੰਭਾਲ ਕੇ ਰੱਖਿਆ ਸੀ। ਉਹੀ ਭੀੜ, ਜੋ ਕੁਝ ਦਿਨ ਪਹਿਲਾਂ ਉਸ ਨੂੰ ਦੁਰਕਾਰ ਰਹੀ ਸੀ, ਅੱਜ ਸਨਮਾਨ ਨਾਲ ਰਸਤਾ ਦੇ ਰਹੀ ਸੀ। ਉਹ ਹੌਲਦਾਰ, ਜਿਸ ਨੇ ਕਦੇ ਉਸ ਨੂੰ ਡੰਡਾ ਦਿਖਾਇਆ ਸੀ, ਅੱਜ ਨਜ਼ਰਾਂ ਝੁਕਾ ਕੇ ਹੱਥ ਜੋੜੀ ਖੜ੍ਹਾ ਸੀ। ਦੋਵੇਂ ਗਰਭ-ਗ੍ਰਹਿ ਵਿੱਚ ਪਹੁੰਚੇ ਅਤੇ ਰਾਮ ਲੱਲਾ ਦੇ ਅੱਗੇ ਮੱਥਾ ਟੇਕਿਆ। ਪੁਜਾਰੀ ਜੀ ਨੇ ਉਹਨਾਂ ਨੂੰ ਪਛਾਣ ਲਿਆ ਅਤੇ ਇੱਕ ਵਿਸ਼ੇਸ਼ ਮਾਲਾ ਦੋਵਾਂ ਦੇ ਗਲੇ ਵਿੱਚ ਪਾਉਂਦਿਆਂ ਕਿਹਾ, "ਬੇਟਾ, ਇਹ ਰਾਮ ਜੀ ਦਾ ਅਸ਼ੀਰਵਾਦ ਹੈ। ਮਾਤਾ ਸੀਤਾ ਵੀ ਬਨਵਾਸ ਤੋਂ ਬਾਅਦ ਵਾਪਸ ਆਏ ਸਨ ਅਤੇ ਅਗਨੀ ਪ੍ਰੀਖਿਆ ਦਿੱਤੀ ਸੀ। ਪਰ ਤੁਹਾਡੀ ਪਤਨੀ ਨੇ ਤਾਂ ਪੰਜ ਸਾਲ ਜੀਵਨ ਦੀ ਅਗਨੀ ਵਿੱਚ ਤਪ ਕੇ ਆਪਣੀ ਪਵਿੱਤਰਤਾ ਸਾਬਤ ਕੀਤੀ ਹੈ। ਇਹ ਮਿਲਾਪ ਸਧਾਰਨ ਨਹੀਂ ਹੈ।" ਆਰਤੀ ਦੀ ਗੂੰਜ ਵਿੱਚ ਅਦਿੱਤਿਆ ਨੇ ਰਾਗਿਨੀ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੇ ਮਨ ਹੀ ਮਨ ਪ੍ਰਾਰਥਨਾ ਕੀਤੀ, "ਪ੍ਰਭੂ, ਤੁਸੀਂ ਮੇਰਾ ਬਨਵਾਸ ਖ਼ਤਮ ਕੀਤਾ, ਹੁਣ ਬਸ ਇੰਨੀ ਕਿਰਪਾ ਕਰਨਾ ਕਿ ਜਦੋਂ ਤੱਕ ਮੇਰੇ ਸਾਹ ਚੱਲਣ, ਇਹ ਹੱਥ ਮੇਰੇ ਹੱਥੋਂ ਨਾ ਛੁੱਟੇ।" ਮੰਦਰ ਤੋਂ ਬਾਹਰ ਆ ਕੇ ਅਦਿੱਤਿਆ ਨੇ ਇੱਕ ਹੋਰ ਨੇਕ ਕੰਮ ਕੀਤਾ। ਉਸ ਨੇ ਅਯੁੱਧਿਆ ਵਿੱਚ ਸਬਰੀ ਆਸਰਾ ਗ੍ਰਹਿ ਦੀ ਨੀਂਹ ਰੱਖੀ। ਇੱਕ ਅਜਿਹਾ ਆਸ਼ਰਮ ਜਿੱਥੇ ਭਟਕਣ ਵਾਲੀਆਂ ਅਤੇ ਯਾਦਦਾਸ਼ਤ ਗੁਆ ਚੁੱਕੀਆਂ ਔਰਤਾਂ ਨੂੰ ਰਹਿਣ ਦੀ ਜਗ੍ਹਾ, ਖਾਣਾ ਅਤੇ ਸੁਰੱਖਿਆ ਮਿਲੇ, ਤਾਂ ਜੋ ਕਿਸੇ ਹੋਰ ਅਦਿੱਤਿਆ ਦੀ ਰਾਗਿਨੀ ਨੂੰ ਸੜਕਾਂ 'ਤੇ ਭੀਖ ਨਾ ਮੰਗਣੀ ਪਵੇ। ਰਾਤ ਦੇ ਸਮੇਂ ਨਦੀ ਦੇ ਘਾਟ 'ਤੇ ਠੰਡੀ ਹਵਾ ਚੱਲ ਰਹੀ ਸੀ। ਦੋਵੇਂ ਪੌੜੀਆਂ 'ਤੇ ਬੈਠੇ ਸਨ। ਰਾਗਿਨੀ ਨੇ ਆਪਣਾ ਸਿਰ ਅਦਿੱਤਿਆ ਦੇ ਮੋਢੇ 'ਤੇ ਰੱਖਿਆ ਅਤੇ ਕਿਹਾ, "ਆਦਿ, ਮੈਨੂੰ ਭੁੱਖ ਲੱਗੀ ਹੈ।" ਇਹ ਸੁਣ ਕੇ ਅਦਿੱਤਿਆ ਪੰਜ ਸਾਲਾਂ ਵਿੱਚ ਪਹਿਲੀ ਵਾਰ ਖੁੱਲ੍ਹ ਕੇ ਹੱਸਿਆ। ਇਹ ਲਾਚਾਰੀ ਵਾਲੀ ਭੁੱਖ ਨਹੀਂ ਸੀ, ਇਹ ਆਪਣੇ ਹੱਕ ਦੀ ਭੁੱਖ ਸੀ। ਉਸ ਨੇ ਮੁਸਕਰਾਉਂਦੇ ਹੋਏ ਕਿਹਾ, "ਚੱਲ, ਅੱਜ ਤੈਨੂੰ ਆਪਣੇ ਹੱਥਾਂ ਨਾਲ ਛੱਤੀ ਪ੍ਰਕਾਰ ਦੇ ਭੋਜਨ ਖਵਾਵਾਂਗਾ।" ਅਯੁੱਧਿਆ ਦੇ ਸ਼ਾਂਤ ਅਸਮਾਨ ਵਿੱਚ ਚੰਦ ਮੁਸਕਰਾ ਰਿਹਾ ਸੀ। ਰਾਮ ਦਾ ਨਾਮ ਸੱਚ ਹੈ ਅਤੇ ਪਿਆਰ ਦਾ ਵਿਸ਼ਵਾਸ ਅਮਰ ਹੈ। ਪੰਜ ਸਾਲ ਪਹਿਲਾਂ ਖੋਈ ਹੋਈ ਪਤਨੀ ਭਾਵੇਂ ਭਿਖਾਰਨ ਦੇ ਰੂਪ ਵਿੱਚ ਮਿਲੀ ਸੀ, ਪਰ ਅੱਜ ਉਹ ਦੁਨੀਆ ਦੀ ਸਭ ਤੋਂ ਅਮੀਰ ਔਰਤ ਸੀ, ਕਿਉਂਕਿ ਉਸ ਕੋਲ ਉਸ ਦੇ ਰਾਮ ਵਰਗੇ ਪਤੀ ਦਾ ਸਾਥ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।